ਤੇ ਬਾਕੀ ਸਪੇਸ ਬਹੁਤ ਹੈਗੀ ਤੇ ਮੁੱਠੀ ਦੀ ਚਵਾਈ ਵਾਲੇ ਥਣ ਆ ਬਹੁਤ ਵਧੀਆ, ਮਤਲਬ ਕਿ ਪੂਰੀ ਸੋਹਣੀ ਝੋਟੀ ਹੈਗੀ, ਕੋਈ ਕਮੀ ਨਹੀਂ ਹੈਗੀ ਝੋਟੀ ਦੇ ਵਿੱਚ। ਚੋਣ ਚ ਕਿਵੇਂ ਰਹੀ ਹੈਗੀ?
ਚੋਣ ਚ ਵੀਰ ਜਮਾਂ ਪੋਲੀ ਹੈ, ਮੋਟੀ ਧਾਰ ਆ, ਕੋਈ ਭੂਰ ਛਿੱਲਰ ਨਹੀਂ, ਜਮਾਂ ਸਾਫ ਧਾਰਾਂ ਨੇ।
ਸਾਫ ਸੁਥਰੀ ਆ?
ਜਮਾਂ ਸਾਫ ਸੁਥਰੀ, 1% ਵੀ ਹੈ ਨਹੀਂ, 100 ਚ 100 ਆ।
100। ਤੇ ਦੁੱਧ ਦੀ ਬਾਈ ਕੀ ਉਮੀਦ ਰਹੂਗੀ?
ਦੁੱਧ ਵੀਰੇ 13-14 ਕਿਲੋ ਤਾਂ ਆਰਾਮ ਨਾਲ ਦੇ ਦੂਗੀ, ਬਾਕੀ ਅਗਲੇ ਦੀ ਸੇਵਾ ਤੇ ਹੈ।
13-14 ਕਿਲੋ ਤਾਂ ਦੇਣਾ ਚਾਹੀਦਾ ਹੈ ਨਾ?
ਹਾਂਜੀ ਹਾਂਜੀ, ਜਿਵੇਂ ਲੇਵੇ ਭਾਂਡੇ ਹਿਸਾਬ ਨਾਲ।
ਹਾਂ, ਸਾਫ ਸੁਥਰੀ ਆ ਹਨਾ?
ਸਾਫ ਸੁਥਰੀ ਹੈ ਜੀ।
ਹਾਂ, ਬਾਕੀ ਬਾਡੀ ਬਣਤਰ ਚੰਗੀ ਆ, ਲੰਮਾ ਸਮਾਂ ਦੁੱਧ ਦਿੰਦੀ ਆ ਹਨਾ?
ਬਾਕੀ ਠੰਡੀ ਸੀਲ ਆ, ਲੰਮਾ ਟਾਈਮ ਦੁੱਧ ਦਿੰਦੀ ਹੈ। ਹਾਂਜੀ।
ਠੀਕ ਆ, ਇੰਨਾ ਕੁ ਤਾਂ ਦੇਣਾ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਾਂ ਪਿੰਡ ਗੌਂਸਪੁਰਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਇਹਨੂੰ ਬਠਿੰਡਾ ਪੈ ਜਾਂਦਾ। ਸਾਹਮਣੇ ਜਿਹੜੀ ਤੁਸੀਂ ਝੋਟੀ ਦੇਖ ਰਹੇ ਹੋ, ਇਹ ਵਿਕਾਊ ਹੈਗੀ। ਦੂਜਾ ਸੂਆ ਸੂਣਾ, 5 ਤੋਂ 6 ਦਿਨ ਇਹਦੇ ਹਜੇ ਬਾਕੀ ਹੈਗੇ। ਚੰਗਾ ਇਹਦੇ ਸੀਮਨ ਲੱਗਿਆ ਵਾ, ਬਾਕੀ ਬਾਡੀ ਬਣਤਰ ਦੀ ਬਹੁਤ ਚੰਗੀ ਆ, ਸਿੰਗ ਕੁੰਡੇ ਆ, ਠੰਡੀ ਸੀਲ ਹੈਗੀ ਤੇ ਸਾਂਭੀ ਪਲੀ ਵੀ ਬਹੁਤ ਚੰਗੀ ਹੈਗੀ। ਬਾਕੀ ਤੁਸੀਂ ਥਣ ਦੇਖ ਸਕਦੇ ਹੋ, ਥਣ ਬਹੁਤ ਵਧੀਆ ਹੈਗੇ, ਥਣਾਂ ਦੇ ਵਿੱਚ ਸਪੇਸ ਵੀ ਬਹੁਤ ਹੈਗੀ।
ਉਹ ਆਪ
ਬਾਕੀ ਪਿੰਡੇ ਤੇ ਚਮਕ ਚੁਮਕ ਬਹੁਤ ਆ ਗਈ, ਸਾਰੇ ਪੱਖਾਂ ਤੋਂ ਸਾਫ ਸੁਥਰੀ ਹੈਗੀ। ਤੇ ਬਾਕੀ ਕੋਈ ਵਪਾਰ ਦਾ ਕੰਮ ਨਹੀਂ ਹੈਗਾ, ਆਮ ਜਿਵੇਂ ਘਰ ਦੀ ਲੋੜ ਵਾਸਤੇ ਪਸ਼ੂ ਰੱਖੇ ਹੁੰਦੇ ਆ, ਇਦਾਂ ਹੀ ਪਸ਼ੂ ਰੱਖੇ ਵੇ ਆ, ਦੇਖ ਸਕਦੇ ਹੋ ਤੁਸੀਂ। ਤੇ ਬਾਕੀ ਜੋ ਡਿਟੇਲ ਬਣਦੀ ਆ ਉਹ ਆਪਾਂ ਸਾਰੀ ਬਾਈ ਤੋਂ ਲੈ ਕੇ ਦੇਵਾਂਗੇ। ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਰੇਟ ਵੀਡੀਓ ਦੇ ਵਿੱਚ ਹੀ ਹੋਊਗਾ, ਉਸ ਤੋਂ ਬਾਅਦ ਤੁਹਾਨੂੰ ਆਪਾਂ ਤੋਰ ਕੇ ਦਿਖਾਵਾਂਗੇ। ਤੇ ਸਾਰੇ ਪੱਖਾਂ ਤੁਸੀਂ ਆਪਦੀ ਫੁੱਲ ਤਸੱਲੀ ਕਰਕੇ ਫੇਰ ਤੁਸੀਂ ਝੋਟੀ ਨੂੰ ਖਰੀਦ ਸਕਦੇ ਹੋ। ਤੇ ਆਜੋ, ਤੁਹਾਡਾ ਆਪਾਂ ਜ਼ਿਆਦਾ ਸਮਾਂ ਨਹੀਂ ਲੈਂਦੇ ਤੇ ਬਾਈ ਨਾਲ ਆਪਾਂ ਗੱਲਬਾਤ ਕਰਾਉਂਦੇ ਆ ਤੇ ਸਾਰੀ ਡਿਟੇਲ ਲੈ ਕੇ ਦਿੰਦੇ ਆ ਤੇ ਉਸ ਤੋਂ ਬਾਅਦ ਆਪਾਂ ਤੋਰ ਕੇ ਦਿਖਾਵਾਂਗੇ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਆਪਣਾ ਨਾਂ ਦੱਸ ਦਿਓ।
ਨਾਂ ਚਮਕੌਰ ਸਿੰਘ ਜੀ।
ਠੀਕ ਹੈ ਜੀ। ਤੇ ਝੋਟੀ ਬਾਰੇ ਦੱਸਿਓ ਵੀ ਕੀ ਡਿਟੇਲ ਹੈ ਜੀ, ਕਿਹੜੇ ਸੂਏ ਸੂਣਾ ਇਹਨੇ?
ਇਹਨੇ ਦੂਜਾ ਸੂਆ ਸੂਣਾ ਵੀਰੇ।
ਠੀਕ ਹੈ।
ਹਾਂਜੀ, ਤੇ ਹਫਤਾ ਕੁ ਲੈ ਜੂਗੀ।
ਠੀਕ ਆ, ਦੂਜਾ ਸੂਆ ਸੂਣਾ, ਇੱਕ ਹਫ਼ਤੇ ਦੀ ਅਜੇ ਕੱਚੀ ਆ।
ਹਾਂਜੀ।
ਠੀਕ ਆ, ਦਿਨ ਪੂਰੇ ਹੁਣ ਪਏ ਇੰਨੇ ਦਿਨ?
3-4 ਦਿਨ ਵੈਸੇ ਪਏ, ਇੱਕ ਦੋ ਦਿਨ ਕੁਛ ਉੱਤੇ ਵੀ ਲੈ ਜਾਂਦੇ।
ਅੱਛਾ, ਕੁਛ ਉੱਤੇ ਲੈ ਜੂ, ਮਤਲਬ ਹਫ਼ਤਾ ਮੰਨ ਸਕਦੇ ਆ ਨਾ?
ਹਾਂਜੀ, ਹਫਤਾ ਲੈ ਜੂਗੀ।
ਠੀਕ ਹੈ। ਤੇ ਹੈ ਆਪਣੇ ਘਰ ਤੋਂ ਹੀ ਆਉਂਦਾ ਹਨਾ?
ਹਾਂਜੀ, ਤੋਕੜ ਲਈ ਵੀ ਸੀ। ਹਾਂਜੀ ਹਾਂਜੀ ਹਾਂਜੀ,
ਅੱਛਾ, ਤੋਕੜ ਲਈ ਸੀਗੀ। ਠੀਕ ਆ, ਵੀ ਤੋਕੜ ਲੈ ਕੇ ਜਾਣੀ ਆਪਾਂ ਪਾਲੀ ਆ ਹਨਾ?
ਪਾ ਲਈ। ਹਾਂਜੀ।
ਠੀਕ ਆ। ਤੇ ਜਿਹੜਾ ਇਹਦੇ ਸੀਮਨ ਲੱਗਿਆ ਵਾ ਉਹਦਾ ਕੁਝ ਪਤਾ?
ਨਹੀਂ ਵੀਰੇ, ਉਹਦਾ ਨਹੀਂ ਪਤਾ,
ਸੀਮਨ ਦਾ ਯਾਨੀ ਕਿ ਰਿਕਾਰਡ ਨਹੀਂ ਸਾਂਭਿਆ।
ਉਹ ਡਾਕਟਰ ਸਾਹਿਬ ਕੋਲ ਲਿਖਿਆ ਵਾ।
ਠੀਕ ਆ, ਲਿਖਿਆ ਵਾ ਊਂ।
ਹਾਂਜੀ, ਉਹ ਪੁੱਛ ਲਾਂਗੇ।
ਠੀਕ ਆ, ਵੀ ਊਂ ਜਾਣੀ ਫਿਰ ਲੱਗਿਆ ਤਾਂ ਚੰਗਾ ਹੀ ਹੋਊਗਾ ਹਨਾ, ਕਿਉਂਕਿ ਹੁਣ ਤਾਂ ਸੀਮਨ ਦਾ ਕਰੇਜ਼ ਆ, ਚੰਗਾ ਹੀ ਲੱਗਦਾ ਹਨਾ।
ਹਾਂਜੀ, ਹਾਂ ਲੱਗਾ ਚੰਗਾ ਜੀ। ਹਾਂਜੀ ਹਾਂਜੀ
ਠੀਕ ਹੈ, ਠੀਕ ਹੈ। ਜੇ ਕੋਈ ਮਤਲਬ ਕੋਈ ਪਤਾ ਕਰਨਾ ਚਾਹੁੰਦਾ ਹੋਵੇ ਤਾਂ ਤੁਸੀਂ ਪਤਾ ਕਰਕੇ ਦੱਸ ਦੋਗੇ?
ਹਾਂਜੀ, ਪਤਾ ਕਰਕੇ ਦੱਸ ਦਾਂਗੇ।
ਠੀਕ ਹੈ।
ਤੇ ਦੁੱਧ ਦੀ ਬਾਈ ਕੀ ਉਮੀਦ ਰਹੂਗੀ?
ਦੁੱਧ ਵੀਰੇ 13-14 ਕਿਲੋ ਤਾਂ ਆਰਾਮ ਨਾਲ ਦੇ ਦੂਗੀ, ਬਾਕੀ ਅਗਲੇ ਸੇਵਾ ਤੇ ਹੈ।
13-14 ਕਿਲੋ ਤਾਂ ਦੇਣਾ ਚਾਹੀਦਾ ਹੈ ਨਾ।
ਹਾਂਜੀ ਹਾਂਜੀ, ਜਿਵੇਂ ਲੇਵੇ ਭਾਂਡੇ ਹਿਸਾਬ ਨਾਲ।
ਹਾਂ, ਸਾਫ ਸੁਥਰੀ ਆ ਨਾ।
ਸਾਫ ਸੁਥਰੀ ਹੈ ਜੀ।
ਹਾਂ, ਬਾਕੀ ਬਾਡੀ ਬਣਤਰ ਚੰਗੀ ਆ, ਲੰਮਾ ਸਮਾਂ ਦੁੱਧ ਦਿੰਦੀ ਆ ਹਨਾ।
ਬਾਕੀ ਠੰਡੀ ਸੀਲ ਆ, ਲੰਮਾ ਟਾਈਮ ਤੋਂ ਦਿੰਦੀ ਹੈ। ਹਾਂਜੀ।
ਠੀਕ ਆ, ਇੰਨਾ ਕੁ ਤਾਂ ਦੇਣਾ ਚਾਹੀਦਾ, ਬਾਕੀ ਫਿਰ ਸੇਵਾ ਤੇ ਵੀ ਹੁੰਦਾ ਹਨਾ, ਵੱਧ ਵੀ ਦੇ ਸਕਦੀ ਆ।
ਹਾਂਜੀ ਹਾਂਜੀ। ਹਾਂਜੀ।
ਠੀਕ ਹੈ। ਤੇ ਮੁੱਲ ਆਪਾਂ ਕਿੰਨਾ ਕਰਦੇ ਆ?
ਮੁੱਲ ਵੀਰੇ ਇਹਦਾ 1.35 ਆ।
ਮੁੱਲ 1,35,000 ਆ।
ਹਾਂਜੀ।
ਠੀਕ ਹੈ, ਹੋ ਜੂ ਮਾਣ ਤਾਣ ਮੌਕੇ ਤੇ ਮਾੜਾ ਮੋਟਾ ਹਨਾ।
ਹਾਂਜੀ, ਮੌਕੇ ਤੇ ਮਾਣ ਤਾਣ ਹੋ ਜੂਗੀ।
ਠੀਕ ਹੈ। ਤੇ ਬਾਈ ਚੋਣ ਚ ਕਿਵੇਂ ਰਹੀ ਹੈਗੀ?
ਚੋਣ ਚ ਵੀਰੇ ਜਮਾਂ ਪੋਲੀ ਹੈ, ਮੋਟੀ ਧਾਰ ਆ, ਕੋਈ ਭੂਰ ਛਿੱਲਾ ਨਹੀਂ, ਜਮਾਂ ਸਾਫ ਧਾਰਾਂ ਨੇ।
ਸਾਫ ਸੁਥਰੀ ਆ,
ਜਮਾਂ ਸਾਫ ਸੁਥਰੀ, 1% ਵੀ ਹੈ ਨਹੀਂ, 100 ਚ 100 ਆ।
100 ਚੋਂ 100 ਹੀ ਆ।
ਹਾਂਜੀ।
ਠੀਕ ਆ। ਤੇ ਧਾਰ ਪੋਲੀ ਆ ਜਾਣੀ ਹੈ।
ਜਮਾਂ ਧਾਰ ਪੋਲੀ ਹੈ।
ਠੀਕ ਆ, ਸਾਰੇ ਪੱਖਾਂ ਤੋਂ ਮਤਲਬ ਕਿ ਓਕੇ ਆ, ਜਮਾ ਸਾਫ ਸੁਥਰੀ ਹੈਗੀ।
ਹਾਂਜੀ ਹਾਂਜੀ, ਕੋਈ ਭਾਰ ਦੀ ਸ਼ਿਕਾਇਤ ਨਹੀਂ ਗੀ, ਜਮਾਂ ਓਕੇ ਆ।
ਠੀਕ ਆ, ਵੀ ਮਤਲਬ ਆ ਬੰਦਾ ਬੇਫਿਕਰ ਹੋ ਕੇ ਲੈ ਜੇ ਹਨਾ।
ਹਾਂਜੀ ਹਾਂਜੀ, ਘਰੇਲੂ ਰੱਖਣ ਲਈ ਮੈਂ ਘਰੇ ਵੀਰੇ।
ਠੀਕ ਆ, ਵੀ ਘਰੇ ਰੱਖਣ ਨੂੰ ਵਧੀਆ, ਦੁੱਧ ਪੀਣ ਨੂੰ ਹਨਾ।
ਹਾਂਜੀ ਹਾਂਜੀ।
ਠੀਕ ਆ, ਬਾਕੀ ਅਗਲਾ ਤਸੱਲੀ ਕਰ ਸਕਦਾ ਆਪਦੀ ਹਨਾ।
ਹਾਂਜੀ ਹਾਂਜੀ, ਆਪਾਂ ਤੋਕੜੇ ਲੈਂਦੇ ਆ, ਸੱਜਰ ਕੇ ਰੱਖੀ ਨਹੀਂ।
ਠੀਕ ਆ, ਵੀ ਆਪਾਂ ਜਾਣੀ ਕਿ ਸਾਂਭ ਲੈਂਦੇ ਆ।
ਹਾਂਜੀ। ਹਾਂ, ਤੋਕੜ ਲੈ ਕੇ ਸਾਂਭ ਕੇ ਵੇਚਦੇ।
ਠੀਕ ਆ, ਤਿਆਰ ਕਰਕੇ ਜਾਣੀ ਆਪਾਂ ਫਿਰ ਵੇਚ ਦਿੰਨੇ ਆਗੇ।
ਤਿਆਰ ਕਰਕੇ ਵੇਚ।
ਠੀਕ ਆ, ਤੇ ਖੋਲਿਓ ਇਹਦਾ ਗੇੜਾ ਦਵਾ ਦੇਗੇ। ਲੋ ਵੀ ਦੋਸਤੋ, ਡਿਟੇਲ ਆਪਾਂ ਲੈਤੀ ਹੈ ਸਾਰੀ, ਤੇ ਹੁਣ ਤੁਹਾਨੂੰ ਆਪਾਂ ਤੋਰ ਕੇ ਦਿਖਾਉਂਦੇ ਆਂਗੇ। ਫੇਸ ਕੁਆਲਿਟੀ ਬਹੁਤ ਸੋਹਣੀ ਆ, ਸਿੰਗ ਵੀ ਐਨ ਜਮਾਂ ਕੁੰਡੇ ਆ, ਤੇ ਬਾਡੀ ਬਣਤਰ ਵੀ ਬਹੁਤ ਜ਼ਿਆਦਾ ਚੰਗੀ ਹੈਗੀ। ਪਿੱਠ ਪੁੜੇ ਦੀ ਕੁਆਲਿਟੀ ਦੇਖ ਸਕਦੇ ਹੋ, ਚੌੜਾਈ ਬਹੁਤ ਹੈਗੀ। ਬਾਕੀ ਅਡਰ ਬਹੁਤ ਸੋਹਣਾ ਹੈਗਾ, ਕੰਪੈਕਟ ਅਡਰ ਹੈਗਾ, ਲਮਕਵਾਂ ਅਡਰ ਨਹੀਂ ਹੈਗਾ ਗਾ। ਦੇਖੋ, ਤੇ ਥਣ ਵੀ ਬਹੁਤ ਜ਼ਿਆਦਾ ਸੋਹਣੇ ਆ, ਨਾ ਤਾਂ ਲੰਮੇ ਆ ਤੇ ਨਾ ਹੀ ਛੋਟੇ ਹੈਗੇ। ਤੇ ਚੌੜਾਈ ਤੁਸੀਂ ਦੇਖ ਸਕਦੇ ਹੋ ਹਵਾਨੇ ਦੀ ਬਹੁਤ ਹੈਗੀ, ਜਮਾਂ ਸਾਫ ਸੁਥਰੀ ਹੈਗੀ ਸਾਰੇ ਪੱਖਾਂ ਤੋਂ ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਸਪੇਸ ਬਹੁਤ ਹੈਗੀ, ਤੇ ਮੁੱਠੀ ਦੀ ਚਵਾਈ ਵਾਲੇ ਥਣ ਆ ਬਹੁਤ ਵਧੀਆ, ਮਤਲਬ ਕਿ ਪੂਰੀ ਸੋਹਣੀ ਝੋਟੀ ਹੈਗੀ, ਕੋਈ ਕਮੀ ਨਹੀਂ ਹੈਗੀ ਝੋਟੀ ਦੇ ਵਿੱਚ। ਤੇ ਬਾਕੀ ਪਾਸ ਤੁਸੀਂ ਕਰਨੀ ਆ, ਤੇ ਆ ਕੇ ਆਪਦੀ ਫੁੱਲ ਤਸੱਲੀ ਤੁਸੀਂ ਕਰ ਸਕਦੇ ਹੋ। ਤੇ ਝੋਟੀ ਸਾਰੇ ਪੱਖਾਂ ਤੋਂ ਹੀ ਸਾਫ ਸੁਥਰੀ ਹੈਗੀ, ਕੋਈ ਕਮੀ ਨਹੀਂ ਹੈਗੀ ਝੋਟੀ ਦੇ ਵਿੱਚ। ਤੇ ਬਾਕੀ ਤੁਸੀਂ ਆ ਕੇ ਪਾਸ ਕਰ ਸਕਦੇ ਹੋਗੇ। ਤੇ ਦੁਬਾਰੇ ਆਪਾਂ ਕੇਰਾਂ ਨਿਗਾਹ ਫੇਰ ਮਰਾ ਦਿੰਦੇ ਹਾਂ। ਫੇਸ ਦੀ ਕੁਆਲਿਟੀ ਦੇਖ ਸਕਦੇ ਹੋ, ਸਿੰਗ ਵੀ ਜਮਾਂ ਕੁੰਡੇ ਆ, ਸੰਭੀ ਪਲੀ ਵੀ ਚੰਗੀ ਆ, ਸਾਰੇ ਪੱਖਾਂ ਤੋਂ ਚੰਗੀ ਹੈਗੀ। ਤੇ ਬਾਕੀ ਡਿਟੇਲ ਆਪਾਂ ਸਾਰੀ ਲੈਤੀ ਆ, ਕਈ ਵਾਰੀ ਕੋਈ ਗੱਲਬਾਤ ਰਹਿ ਜਾਂਦੀ ਆ ਤਾਂ ਨੰਬਰ ਚੱਲੀ ਜਾਂਦਾ ਸਕਰੀਨ ਦੇ ਉੱਤੇ, ਤੇ ਤੁਸੀਂ ਗੱਲਬਾਤ ਕਰ ਸਕਦੇ ਹੋ। ਤੇ ਬਾਕੀ ਇੱਥੇ ਆ ਕੇ ਆਪਦੀ ਤਸੱਲੀ ਕਰਿਓ, ਤੇ ਫੁੱਲ ਤਸੱਲੀ ਕਰਕੇ ਤੇ ਫੇਰ ਤੁਸੀਂ ਝੋਟੀ ਨੂੰ ਖਰੀਦ ਸਕਦੇ ਹੋ। ਵੀਡੀਓ ਦੇ ਵਿੱਚ ਐਂਡ ਤਾਈਂ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ।